ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਇਹ ਮਾਰਨਿੰਗ ਦਾ, ਸਵੇਰ ਦਾ ਟਾਈਮ ਹੈਗਾ ਹੈ ਜੀ ਸਾਢੇ ਕੁ ਅੱਠ ਵਜੇ ਦਾ, ਤੇ ਆਪਾਂ ਮਤਲਬ ਨਹਾ ਧੋ ਕੇ ਫਰੈਸ਼ ਹੋ ਕੇ ਤੇ ਪਰੌਂਠੀਆਂ ਬਣਾ ਰਹੇ ਸੀ। ਆਪਣੇ ਮਿਸਤਰੀ ਲੱਗੇ ਹੋਏ ਆ ਤੇ ਉਹ ਆ ਗਏ ਸੀ। ਚਾਹ ਮੈਂ ਬਣਾ ਕੇ ਰੱਖ ਲਈ ਸੀ ਤੇ ਇੱਥੇ ਗਰਮਾ ਗਰਮ ਲੱਥਣ ਡਈਆਂ ਸੀ ਪਰਾਂਠੀਆਂ। ਤੇ ਪਰਾਂਠੀਆਂ ਤਾਂ ਇਸ ਕਰਕੇ ਲੱਥਦੀਆਂ ਕਿਉਂਕਿ ਸਵੇਰੇ ਉਹਨਾਂ ਨੂੰ ਨਾਸ਼ਤਾ ਕਰਾਉਣਾ ਹੁੰਦਾ ਪਹਿਲਾਂ ਚਾਹ ਦੇ ਨਾਲ, ਤੇ ਆਪ ਵੀ ਕਰਨਾ ਹੁੰਦਾ। ਤੇ ਸੋ ਇਸ ਕਰਕੇ ਇੱਥੇ ਲੱਥਣ ਡਏ ਸੀ ਪਰਾਂਠੇ। ਨਾਲੇ ਸਰਦਾਰ ਜੀ ਉਹਨਾਂ ਨੇ ਜਾਣਾ ਸੀ ਆਪਣੀ ਡਿਊਟੀ ਤੇ। ਮੈਂ ਜ਼ਿਆਦਾ ਵੀਡੀਓ ਸ਼ੂਟ ਨਹੀਂ ਕੀਤੀ ਸਵੇਰੇ ਕਿਉਂਕਿ ਬਹੁਤ ਹੀ ਕੰਮ ਧੰਦੇ ਹੁੰਦੇ ਆ। ਤੇ ਉਸ ਤੋਂ ਬਾਅਦ ਰੋਟੀ ਪਾਣੀ ਆਪਣਾ ਨਿਬੜ ਗਿਆ ਸੀ ਤੇ ਭਾਂਡਾ ਛੰਨਾ ਵੀ ਆਪਾਂ ਚੱਕ ਲਿਆ ਸੀ ਤੇ ਸੁਬਾਹ ਸੁਬਾਹ ਨਹਾ ਵੀ ਲਿਆ ਸੀ। ਵੈਸੇ ਸੁੱਤੇ ਤਾਂ ਬਾਹਰ ਸੀ, ਬਟ ਨਾ ਟਾਈਮ ਨਹੀਂ ਸੀ ਹੈਗਾ ਬਿਸਤਰੇ ਚੱਕਣ ਦਾ, ਜੋੜਨ ਦਾ, ਕਿਉਂਕਿ ਲੇਟ ਹੋ ਗਏ ਸੀ, ਸਵਾ ਕੁ ਸੱਤ ਵੱਜ ਗਏ ਸੀ ਉੱਠਣ ਨੂੰ। ਫਿਰ ਦਵਾ ਦਵ ਬਿਸਤਰੇ ਵਲੇਟ ਕੇ ਉਂਝ ਹੀ ਅੰਦਰ ਬੈੱਡ ਉੱਪਰ ਰੱਖ ਤੇ ਤੇ ਆਪ ਨਹਾ ਧੋ ਕੇ ਤੇ ਫਰੈਸ਼ ਹੋ ਕੇ ਫਿਰ ਰੋਟੀ ਪਾਣੀ ਕਰਨ ਲੱਗ ਪਈ। ਹੁਣ ਸਾਰੇ ਕੰਮ ਧੰਦੇ ਮੈਂ ਨਿਬੇੜ ਲਏ ਸੀ ਤੇ ਇੱਥੇ ਕਰੂੰਗੀ ਮੈਂ ਬਿਸਤਰਿਆਂ ਦੀ ਚੱਕ ਧਰ ਹੁਣ, ਕਿਉਂਕਿ ਇਹ ਵੀ ਖਿਲਾਰਾ ਬਹੁਤ ਹੀ ਪੈ ਜਾਂਦਾ ਹੈ। ਤੇ ਦੋ ਤਿੰਨ ਦਿਨ ਹੋ ਗਏ ਆਪਣੇ ਕੱਪੜੇ ਵੀ ਨਹੀਂ ਵਾਸ਼ ਹੁੰਦੇ, ਕਿਉਂਕਿ ਉੱਧਰ ਪਾਣੀ ਦਾ ਸਿਸਟਮ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ ਵਾ, ਪਾਈਪ ਵਗੈਰਾ ਦੀ ਸੈਟਿੰਗ ਕਰਨ ਵਾਲੀ ਆ ਤੇ ਉਹ ਖੋਲ੍ਹੇ ਹੋਏ ਆ। ਇਸ ਕਰਕੇ ਕੱਪੜਿਆਂ ਕੱਪੜੇ ਨਹੀਂ ਧੋਤੇ ਦੋ ਤਿੰਨ ਦਿਨ ਤੋਂ। ਤੇ ਇੱਥੇ ਬਸ ਮੈਂ ਹੁਣ ਬਿਸਤਰਿਆਂ ਦੀ ਚੱਕ ਧਰ ਕਰੂੰਗੀ। ਤੇ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲੋ ਭੁੱਲਿਓ। ਆਪਾਂ ਅੱਜ ਆਪਣੇ ਸਭ ਮੇਨ ਮੇਨ ਜਿਹੜੇ ਕਿ ਮੈਨੂੰ ਡੇਲੀ ਵੀਡੀਓ ਤੇ ਕਮੈਂਟ ਕਰਦੇ ਆ, ਆਪਾਂ ਉਹਨਾਂ ਦੇ ਨੇਮ ਲਵਾਂਗੇ, ਤੇ ਸੋ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਫਸਟ ਨੇਮ ਹੈਗਾ ਹੈ ਜੀ Gunnu Sahib Vlogs and second Roop and Jot ਪੰਜ ਸੌ ਸਤਵੰਜਾ ਤੇ ਥਰਡ ਵੀਰਪਾਲ ਕੌਰ ਮਾਨਸਾ, ਫੋਰਥ ਹੈਗਾ ਜੀ ਮਾਨ ਫੈਮਿਲੀ ਵਲੌਗਸ ਤੇ ਫਿਫਥ ਹੈਗਾ ਹੈ ਜੀ ਮਨਦੀਪ ਕੌਰ ਵਲੌਗਸ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਪੰਜ ਸਬਸਕ੍ਰਾਈਬਰਾਂ ਦੇ ਨੇਮ ਲੈ ਲਿਆ। ਕੱਲ੍ਹ ਦੀ ਵੀਡੀਓ 'ਚ ਫਿਰ ਆਪਾਂ ਪੰਜ ਸਬਸਕ੍ਰਾਈਬਰਾਂ ਦੇ ਨੇਮ ਲਵਾਂਗੇ। ਤੇ ਸੋ ਜਿਹੜਾ ਵੀ ਵੀਡੀਓ ਤੇ ਆਉਂਦਾ ਹੁੰਦਾ ਹੈ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਵਾ। ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਐਂਡ ਵੀਡੀਓ ਨੂੰ ਵੀ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ। ਸੋ ਤੁਹਾਡੇ ਸਾਥ ਤੇ ਸਪੋਰਟ ਦੀ ਮੈਨੂੰ ਬਹੁਤ ਹੀ ਜ਼ਿਆਦਾ ਲੋੜ ਆ, ਤੇ ਇਸ ਕਰਕੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਅੱਜ ਮੈਂ ਵੀਡੀਓ ਫਾਸਟ ਨਹੀਂ ਕੀਤੀ।
ਕਿਉਂਕਿ ਸਲੋ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਹੀ ਸੀ, ਇਸ ਕਰਕੇ ਮੈਂ ਫਾਸਟ ਨਹੀਂ ਕੀਤੀ। ਅਤੇ ਇੱਥੇ ਬਸ ਮੈਂ ਹੌਲੀ ਹੌਲੀ ਆਪਣਾ ਕੰਮ ਧੰਦਾ ਨਿਬੇੜਨ ਦੀ ਸੀ। ਅਤੇ ਦੇਖੋ ਹਲੇ ਗਲਾਸ ਵੀ ਕਿੰਨੇ ਖਿਲਰੇ ਹੋਏ ਥੱਲੇ, ਅੱਧੇ ਭਾਂਡਿਆਂ ਦੀ ਚੱਕ ਧਰ ਹੋਈ, ਅੱਧਿਆਂ ਦੀ ਹੋਈ ਨਹੀਂ। ਬੱਚੇ ਆਪਣੇ ਗਏ ਸੀ ਬਾਹਰ ਖੇਡਣ। ਅਤੇ ਅੱਜ ਮੈਂ ਲਈ ਸੀ ਟਿੰਡੇ ਟਿੰਡਿਆਂ ਦੀ ਸਬਜ਼ੀ, ਉਹ ਮਤਲਬ ਮੈਂ ਕੱਲ੍ਹ ਦੇ ਲੈ ਕੇ ਰੱਖੇ ਹੋਏ ਸੀ ਅਤੇ ਬਣਾਉਂਗੀ ਮੈਂ ਅੱਜ। ਅਤੇ ਇਹ ਚੱਕ ਧਰ ਕਰਕੇ ਅੰਦਰ ਝਾੜੂ ਲਗਾ ਕੇ ਫਿਰ ਮੈਂ ਬੈਠ ਕੇ ਅਤੇ ਫ੍ਰੀ ਹੋ ਕੇ ਕੱਟ ਕੇ ਅਤੇ ਫਿਰ ਬਾਰਾਂ ਇੱਕ ਵਜੇ ਤੱਕ ਆਪਾਂ ਤੜਕਾ ਲਗਾ ਕੇ ਫਿਰ ਦੁਪਹਿਰ ਦੀ ਰੋਟੀ ਤਿਆਰ ਕਰਨੀ ਆ। ਅਤੇ ਤੁਹਾਨੂੰ ਮੈਂ ਬਾਹਰ ਵੀ ਦਿਖਾਉਂਦੀ ਹਾਂ, ਇੰਨੀ ਜ਼ਿਆਦਾ ਧੁੱਪ ਹੋ ਜਾਂਦੀ ਹੈ ਨਾ, ਕੋਈ ਹਿਸਾਬ ਹੀ ਨਹੀਂ ਆ, ਗਰਮੀ ਹੀ ਬਹੁਤ ਜ਼ਿਆਦਾ ਹੋ ਜਾਂਦੀ ਆ ਅਤੇ ਇੰਨਾ ਜ਼ਿਆਦਾ ਸੇਕ ਵੱਜਦਾ ਨਾ, ਅਤੇ ਮਿਸਤਰੀਆਂ ਦਾ ਵੀ ਔਖਾ ਹੀ ਆ ਧੁੱਪ ਦੇ ਵਿੱਚ। ਕਈ ਭੈਣਾਂ ਕਹਿੰਦੀਆਂ ਸੀ ਕਿ ਤੁਸੀਂ ਪਹਿਲਾਂ ਪਹਿਲਾਂ ਮਿਸਤਰੀ ਲਵਾ ਲੈਂਦੇ, ਮਤਲਬ ਸਿਆਲ ਦੇ ਵਿੱਚ ਹੀ, ਹੁਣ ਤੁਸੀਂ ਦੇਖੋ ਘਰਾਂ ਦਾ ਸਿਸਟਮ ਹੁੰਦਾ, ਫਿਰ ਜਦੋਂ ਕਿਸੇ ਦਾ ਹੱਥ ਖੁੱਲ੍ਹਾ ਹੋਇਆ ਫਿਰ ਉਦੋਂ ਹੀ ਕੰਮ ਸਟਾਰਟ ਕਰਨਾ। ਚਲੋ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰਾ ਕੁਝ ਸਹੀ ਹੋਈ ਜਾਣ ਦਿਆ ਵਾ। ਅਤੇ ਸੋ ਤੁਸੀਂ ਵੀ ਸਪੋਰਟ ਕਰਿਆ ਕਰੋ ਮੇਰੀ, ਤਾਂ ਕਿ ਆਪਣਾ ਜਲਦੀ ਜਲਦੀ ਚੈਨਲ ਮੋਨੇਟਾਈਜ਼ ਹੋ ਜੇ। ਇੱਥੇ ਬਸ ਆਪਣੇ ਬਿਸਤਰਿਆਂ ਦੀ ਚੱਕ ਧਰ ਹੋ ਗਈ ਸੀ। ਹੁਣ ਮੈਂ ਲਗਾਉਂਗੀ ਰੂਮ ਦੇ ਵਿੱਚ ਝਾੜੂ। ਇੰਨਾ ਜ਼ਿਆਦਾ ਖਲਾਰਾ ਪੈ ਜਾਂਦਾ ਬਾਹਰ ਦੀਆਂ, ਬਾਹਰ ਤਾਂ ਮੈਂ ਉੱਦਣ ਦਾ ਹੀ ਨਹੀਂ ਝਾੜੂ ਲਗਾਇਆ ਜਿੱਦਣ ਦੇ ਮਿਸਤਰੀ ਲੱਗੇ, ਕਿਉਂਕਿ ਰੋਜ਼ ਉਹੀ ਫਿਰ ਖਲਾਰਾ ਪਿਆ ਰਹਿੰਦਾ ਵਾ, ਮਿੱਟੀ ਘੱਟਾ ਸਿਰ ਨੂੰ ਉੱਡ ਉੱਡ ਆਉਂਦਾ। ਅਤੇ ਮੈਨੂੰ ਪਾਣੀ ਇੰਨਾ ਕਿ ਪਾਣੀ ਰੋਜ਼ ਤਰੋਂਕ ਦਈਦਾ ਵਾ, ਰੇਤਾ ਬਜਰੀ ਸਾਰਾ ਕੁਛ ਤਾਂ ਖਿਲਰਿਆ ਹੀ ਰਹਿੰਦਾ ਵਿਹੜੇ ਦੇ ਵਿੱਚ। ਅਤੇ ਬਾਹਰੋਂ ਪੈਰਾਂ ਨੂੰ ਲੱਗ ਲੱਗ ਮਿੱਟੀ ਅੰਦਰ ਆਈ ਜਾਂਦੀ ਰਹਿੰਦੀ ਅਤੇ ਅੰਦਰ ਵੀ ਬਹੁਤ ਗਾਹ ਪਿਆ ਰਹਿੰਦਾ ਵਾ। ਕਈ ਵਾਰ ਤਾਂ ਬੱਚੇ ਨਾ ਆਪਣੇ ਟਰੈਕਟਰ ਟਰਾਲੀ ਦੇ ਵਿੱਚ ਰੇਤਾ ਬਜਰੀ ਲੱਦ ਕੇ ਅੰਦਰ ਹੀ ਸਿੱਟ ਦਿੰਦੇ ਆ, ਬਹੁਤ ਤੰਗ ਕਰਦੇ ਆ ਕਈ ਵਾਰੀ। ਅਤੇ ਇੱਥੇ ਬਸ ਬਹੁਤ ਜ਼ਿਆਦਾ ਨਾ ਮਿੱਟੀ ਜੰਮ ਜਾਂਦੀ ਅੰਦਰ ਵੀ ਅਤੇ ਬਾਹਰ ਤਾਂ ਹੁਣ ਦੇਖਦੇ ਹਾਂ ਕਿਸੇ ਦਿਨ ਫ੍ਰੀ ਟਾਈਮ ਹੈ ਨਾ, ਤੜਕੇ ਤੜਕੇ ਉੱਠ ਕੇ ਝਾੜੂ ਲਗਾਉਣ ਵਾਲਾ ਹੋਇਆ। ਵੈਸੇ ਵਿਹੜੇ ਗਾੜੀ ਮੂਹਰੇ ਮੂਹਰੇ ਲਗਾ ਲਾਂਗੇ, ਕਿਉਂਕਿ ਤੁਹਾਨੂੰ ਵਿਹੜੇ ਦਾ ਹਾਲ ਦਿਖਾਵਾਂ ਤਾਂ ਬਹੁਤ ਮੰਦਾ ਹੋਇਆ ਪਿਆ। ਵੈਸੇ ਮੈਂ ਅੱਜ ਦੀ ਵੀਡੀਓ ਦੇ ਵਿੱਚ ਤਾਂ ਵਿਹੜੇ ਦਾ ਹਾਲ ਤੁਹਾਨੂੰ ਦਿਖਾਇਆ ਨਹੀਂ, ਬਟ ਦਿਖਾਊਂਗੀ ਜ਼ਰੂਰ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਬਹੁਤ ਮੰਦੇ ਹਾਲ ਹੋਏ ਪਏ ਆ। ਅਤੇ ਸੋ ਪਲੀਜ਼ ਸਾਰੇ ਜਣੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿਹੜੇ ਨਿਊ ਆਉਂਦੇ ਹੁੰਦੇ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਵੀ ਜ਼ਰੂਰ ਕਰ ਦਿਆ ਕਰੋ ਅਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਆ ਕਰੋ। ਅਤੇ ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਅਤੇ ਇੱਥੇ ਬਸ ਆਪਣਾ ਝਾੜੂ ਲੱਗ ਚੱਲਿਆ ਸੀ। ਹੁਣ ਜਦੋਂ ਮੈਂ ਸਬਜ਼ੀ ਕੱਟਣੀ ਆ ਉਦੋਂ ਮੇਰੇ ਤੋਂ ਬਿਲਕੁਲ ਵੀ ਵੀਡੀਓ ਸ਼ੂਟ ਨਹੀਂ ਹੋਈ, ਕਿਉਂਕਿ ਮੈਂ ਦਿਨ ਦੇ ਵਿੱਚ ਦੋ ਵਾਰ ਲਾਈਵ ਆਉਂਦੀ ਹਾਂ, ਫਿਰ ਮੈਂ ਬੈਠ ਕੇ ਫ੍ਰੀ ਹੋ ਕੇ ਉਸ ਟਾਈਮ ਲਾਈਵ ਆਉਂਦੀ ਹੁੰਦੀ ਹਾਂ। ਅਤੇ ਸੋ ਸਾਰੇ ਜਣੇ ਪਲੀਜ਼ ਸਪੋਰਟ ਕਰਿਆ ਕਰੋ। ਸਵੇਰ ਦੇ ਗਿਆਰਾਂ ਵਜੇ ਐਂਡ ਸ਼ਾਮ ਚਾਰ ਪੰਜ ਵਜੇ, ਮਤਲਬ ਸ਼ਾਮ ਦਾ ਕੋਈ ਟਾਈਮ ਨਹੀਂ ਹੈਗਾ ਮੇਰਾ, ਜਦੋਂ ਟਾਈਮ ਲੱਗੇ ਮੈਂ ਉਦੋਂ ਹੀ ਲਾਈਵ ਆ ਜਾਂਦੀ ਹਾਂ, ਕਿਉਂਕਿ ਮੇਰਾ ਚੈਨਲ ਹੈ ਜਿਹੜਾ ਮੋਨੀਟਾਈਜ਼ ਹੋਣ ਵਾਲਾ। ਮੈਨੂੰ ਇਹ ਹੈ ਕਿ ਜਲਦੀ ਜਲਦੀ ਬਸ ਆਪਣਾ ਵਾਚ ਟਾਈਮ ਕੰਪਲੀਟ ਹੋ ਜੇ, ਕਿਉਂਕਿ ਲਾਈਵ ਆਇਆ ਆਪਣਾ ਜਿਹੜਾ ਵਾਚ ਟਾਈਮ ਹੈ ਉਹ ਕੰਪਲੀਟ ਹੋ ਜਾਂਦਾ ਹੈ ਜਲਦੀ ਤੋਂ ਜਲਦੀ। ਮੈਨੂੰ ਬਹੁਤ ਜਾਣਿਆਂ ਨੇ ਦੱਸਿਆ ਹੋਇਆ ਵਾ। ਅਤੇ ਬੋਕਰ ਦੀਆਂ ਤੀਲਾਂ ਹੀ ਖਿਲਰੀ ਜਾਂਦੀਆਂ ਸੀ, ਕਿਉਂਕਿ ਢਿੱਲੀ ਬਹੁਤ ਹੋਈ ਸੀ। ਅਤੇ ਆਹ ਦੇਖੋ ਕਿੰਨੀ ਮਿੱਟੀ ਨਿਕਲ ਰਹੀ ਸੀ ਅੰਦਰੋਂ, ਬਹੁਤ ਜ਼ਿਆਦਾ ਹੀ ਮੰਦੇ ਹਾਲ ਹੋਏ ਪਏ ਸੀ ਅੰਦਰ ਦੇ ਤਾਂ। ਬਸ ਹੁਣ ਤਾਂ ਇਹੀ ਹਾਲ ਚੱਲਣਾ ਵਾ। ਅਤੇ ਇੰਨਾ ਜ਼ਿਆਦਾ ਨਾ ਸ਼ਾਮ ਜਿਹੀ ਨੂੰ ਇੰਨਾ ਜ਼ਿਆਦਾ ਹਨੇਰੀ ਆ ਗਈ, ਮੈਂ ਉਦੋਂ ਤੱਕ ਕੋਈ ਵੀਡੀਓ ਸ਼ੂਟ ਨਹੀਂ ਕੀਤੀ, ਕਿਉਂਕਿ ਹਨੇਰੀ ਨੇ ਤਾਂ ਇੰਨੀ ਮੱਤ ਮਾਰਤੀ, ਸਿੱਧੀ ਅੰਦਰ ਨੂੰ ਹੀ ਤਾਂਹ ਤੱਕ ਚੜ੍ਹੀ ਆਉਂਦੀ। ਵੈਸੇ ਅੱਜ ਆਪਣੇ ਨਾ ਬਾਥਰੂਮ, ਜਿਹੜਾ ਬਾਥਰੂਮ ਲੈਟਰਿਨ ਬਣਾਇਆ, ਉਹਦੇ ਉੱਪਰ ਛੱਤ ਵੀ ਪੈ ਜਾਣੀ ਹੈ ਵਾਹਿਗੁਰੂ ਦੀ ਕਿਰਪਾ ਨਾਲ। ਤੁਹਾਨੂੰ ਮੈਂ ਉਹ ਵੀ ਥੋੜ੍ਹੀ ਜਿਹੀ ਕਲਿੱਪ ਬਣਾਈ, ਉਹ ਮੈਂ ਤੁਹਾਨੂੰ ਐਂਡ 'ਤੇ ਦਿਖਾਊਂਗੀ। ਅਤੇ ਸ਼ਾਮ ਨੂੰ ਇੰਨਾ ਜ਼ਿਆਦਾ ਹਨੇਰੀ ਆ ਜਾਂਦੀ ਹੈ ਨਾ, ਹਨੇਰੀ ਇੰਨੀ ਆਉਂਦੀ ਆ ਕਿ ਘੱਟਾ ਮਿੱਟੀ ਸਾਰਾ ਅੰਦਰ ਭਰ ਜਾਂਦਾ, ਬਹੁਤ ਮੰਦੇ ਹਾਲ ਹੋ ਜਾਂਦੇ ਆ। ਅਤੇ ਪਰ ਹਨੇਰੀ ਐ ਪੂਰੀ ਵਗਾ ਕੇ ਰੱਬ ਨੇ ਉਸ ਤੋਂ ਬਾਅਦ ਫਿਰ ਮੀਂਹ ਦੀਆਂ ਕਣੀਆਂ ਪਾਉਣ ਪਾ ਦਿੰਦਾ, ਕੋਈ ਹਾਲ ਨਹੀਂ ਰੱਬ ਦਾ ਵੀ। ਅਤੇ ਦੇਖੋ ਪਹਿਲਾਂ ਪਾਉਣਾ ਚਾਹੀਦਾ ਸੀ ਜਦੋਂ ਘੱਟਾ ਉੱਡਣ ਦਿਆ ਸੀ, ਪਰ ਬਾਅਦ ਵਿੱਚ ਰੱਬ ਨੇ ਪਾਇਆ। ਲਓ ਜੀ, ਇੱਥੇ ਮੈਂ ਟਿੰਡਿਆਂ ਦੀ ਸਬਜ਼ੀ ਚੀਰ ਲਈ ਸੀ ਅਤੇ ਆਪਾਂ ਇੰਡਕਸ਼ਨ ਚੁੱਲ੍ਹੇ 'ਤੇ ਹੀ ਧਰਿਆ ਹੋਇਆ ਵਾ, ਮਤਲਬ ਉਹ ਨਾ ਸੈੱਟ ਵਿੱਚੋਂ ਜੇ ਚੱਲ ਜਾਂਦਾ, ਵਿੱਚੋਂ ਜੇ ਖਰਾਬ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਅਤੇ ਹੁਣ ਇੱਥੇ ਬਸ ਮੈਂ ਤੜਕਾ ਲਗਾਉਣ ਡਈ ਸੀ ਟਿੰਡਿਆਂ ਦੀ ਸਬਜ਼ੀ ਨੂੰ। ਚੀਰ ਕੇ ਬਣਾਏ ਸੀ, ਵੈਸੇ ਕਈ ਭੈਣਾਂ ਭਰ ਕੇ ਵੀ ਬਣਾ ਲੈਂਦੀਆਂ, ਪਰ ਭਰ ਕੇ ਬਣਾਏ ਤਾਂ ਆਪਣਾ ਸਰਨਾ ਵੀ ਨਹੀਂ ਹੈ ਅਤੇ ਜਲਦੀ ਵੀ ਨਹੀਂ ਸੀ ਬਣਨੇ, ਅਤੇ ਇਸ ਕਰਕੇ ਮੈਂ ਚੀਰ ਕੇ ਬਣਾ ਲਏ। ਅਤੇ ਬਟ ਬਣੇ ਬਹੁਤ ਸਵਾਦ ਅਤੇ ਬਣੇ ਵੀ ਥੋੜ੍ਹੇ ਜਿਹੇ ਅਤੇ ਮਸਾਂ ਗੁਜ਼ਾਰਾ ਹੀ ਹੋਇਆ, ਕਿਉਂਕਿ ਰਾਤ ਨੂੰ ਨਾ ਥੋੜ੍ਹੀ ਥੋੜ੍ਹੀ ਸਬਜ਼ੀ ਆਈ, ਜ਼ਿਆਦਾ ਸਬਜ਼ੀ ਨਹੀਂ ਆਈ ਖਾਣ ਨੂੰ। ਅਤੇ ਇਸ ਕਰਕੇ ਸਾਡਾ ਮਤਲਬ ਰਾਤ ਦਾ ਵੀ ਡੰਗ ਬਿਲਕੁਲ ਥੋੜ੍ਹਾ ਥੋੜ੍ਹਾ ਬੇਮਲੂਮੀ ਜਿਹੀ ਸਬਜ਼ੀ ਨਾਲ ਰੋਟੀ ਖਾਣੀ ਪਈ, ਕਿਉਂਕਿ ਫਿਰ ਦੁਪਹਿਰੇ ਬਣਾ ਕੇ ਰਾਤ ਨੂੰ ਬੰਦਾ ਕੀ ਬਣਾਵੇ, ਕੁਝ ਸਮਝ ਨਹੀਂ ਆਉਂਦਾ। ਅਤੇ ਬਸ ਇੱਕੋ ਵਾਰੀ ਸਬਜ਼ੀ ਬਣਦੀ ਆ, ਤੁਹਾਨੂੰ ਪਤਾ ਹੀ ਆ ਘਰਾਂ ਦੇ ਕੰਮ ਕਾਰ ਕਿੰਨੇ ਹੁੰਦੇ ਆ। ਅਤੇ ਸੋ ਇੱਥੇ ਬਸ ਆਪਣੀ ਸਬਜ਼ੀ ਨੂੰ ਤੜਕਾ ਲੱਗ ਗਿਆ ਸੀ। ਆਟਾ ਤਾਂ ਮੈਂ ਸਵੇਰੇ ਗੁੰਨ ਕੇ ਰੱਖਿਆ, ਜਦੋਂ ਸਬਜ਼ੀ ਬਣ ਜਾਂਦੀ ਹੈ ਫਿਰ ਉਸ ਤੋਂ ਬਾਅਦ ਮੈਂ ਫੁਲਕੇ ਲਾ ਦਿੰਦੀ ਹੁੰਦੀ ਹਾਂ। ਫਿਰ ਜਲਦੀ ਜਲਦੀ ਲਾ ਕੇ ਅਤੇ ਜਿਹੜੇ ਮਤਲਬ ਇੱਕ ਡੇਢ ਤਾਂ ਵੱਜ ਹੀ ਜਾਂਦਾ ਰੋਟੀ ਨੂੰ, ਕੁਵੇਲਾ ਹੋ ਜਾਂਦਾ, ਕਿਉਂਕਿ ਫਿਰ ਮੈਂ ਇਕੱਲੀ ਜਾਣੀ ਨੇ ਸਬਜ਼ੀ ਕੱਟਣੀ ਹੁੰਦੀ, ਬਣਾਉਣੀ ਹੁੰਦੀ ਹੈ, ਕਈ ਕੰਮ ਕਾਰ ਹੋ ਜਾਂਦੇ ਆ ਛੋਟੇ ਛੋਟੇ, ਤੁਹਾਨੂੰ ਭੈਣਾਂ ਨੂੰ ਪਤਾ ਹੀ ਆ। ਅਤੇ ਬਸ ਇਵੇਂ ਹੀ ਇੱਕ ਡੇਢ ਵੱਜ ਹੀ ਜਾਂਦਾ ਰੋਟੀ ਨੂੰ, ਭਾਵੇਂ ਜਿੰਨਾ ਮਰਜ਼ੀ ਟਾਈਮ ਨਾਲ ਆਖੀਏ ਨਾ ਕਿ ਟਾਈਮ ਨਾਲ ਨਿਬੇੜ ਲਾਂਗੇ, ਟਾਈਮ ਨਾਲ ਨਿਬੇੜ ਲਾਂਗੇ, ਪਰ ਰਹਿੰਦਾ ਉੱਥੇ ਕੀ ਹੈ। ਅਤੇ ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਰੈਡੀ। ਅਤੇ ਦੇਖੋ ਵੇਖਣ 'ਚ ਵੀ ਕਿੰਨੀ ਵਧੀਆ ਲੱਗਦੀ ਆ, ਪਰ ਰਹਿ ਥੋੜ੍ਹੀ ਜਿਹੀ ਗਈ ਆ। ਅਤੇ ਰਿੱਝ ਰਿੱਝ ਕੇ ਅਤੇ ਚਲੋ ਕੋਈ ਨਾ, ਆਪਾਂ ਰੋਟੀ ਪਾਣੀ ਜਦੋਂ ਮੈਂ ਲਾਇਆ ਉਦੋਂ ਤਾਂ ਕੋਈ ਵੀਡੀਓ ਸ਼ੂਟ ਨਹੀਂ ਹੋਈ। ਤੇ ਆਹ ਦੇਖੋ, ਆਪਣੇ ਬਾਥਰੂਮਾਂ ਦੇ ਉੱਪਰ ਟੀਨਸ ਪੈ ਗਈਆਂ ਵਾ। ਇੱਥੇ ਮੇਰੇ ਖਿਆਲ ਨਾਲ ਇੱਕ ਕੁ ਵਜੇ ਦਾ ਟਾਈਮ ਹੋਣਾ ਹੈ। ਮੈਂ ਰੋਟੀ ਬਣਾਉਣੀ ਸੀ, ਮੈਂ ਸਾਹਮਣੇ ਬੈਠੀ ਤੇ ਉਹ ਟੀਨਸ ਚੜਾਉਂਦਿਆ ਸੀ ਉੱਪਰ। ਮੈਂ ਸੋਚਿਆ ਕਿ ਥੋੜ੍ਹਾ ਜਿਹਾ ਵੀਡੀਓ ਸ਼ੂਟ ਕਰ ਲਈਏ। ਤੇ ਚਲੋ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਭਾਵੇਂ ਲੈਂਟਰ ਨਾ ਸਹੀ, ਬਟ ਛੱਤ ਤਾਂ ਪੈ ਗਈ ਹੈ ਨਾ, ਸਿਰ ਲਕਾਵਾ ਤਾਂ ਹੋ ਗਿਆ ਵਾ। ਤੇ ਸੋ ਕਿੱਦਾਂ ਦੀ ਲੱਗੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਤਾਂ ਆਪਣੀ ਛੱਤ ਪੈ ਗਈ, ਹੁਣ ਬਸ ਆਪਣਾ ਪਲਸਤਰ ਹੋਣ ਵਾਲਾ ਤੇ ਫਰਸ਼ਾਂ ਰਹਿ ਗਈਆਂ ਵਾ, ਕਿਉਂਕਿ ਪਾਣੀ ਦੀ ਜਿਹੜੀ ਵਾਇਰਿੰਗ ਆ ਉਹ ਵੀ ਹੋ ਗਈ ਹੈ। ਤੇ ਸਿਕੰਦਰ ਵੀ ਮੇਰੇ ਲਾਗੇ ਬੈਠਾ ਬਾਹਰ ਹੀ ਦੇਖਣ ਦਿਆ ਸੀ। ਤੇ ਬਾਹਰ ਦੇਖੋ ਕਿੰਨੀ ਜ਼ਿਆਦਾ ਧੁੱਪ ਸੀ ਨਾ, ਬਹੁਤ ਮੰਦੇ ਹਾਲ ਹੋਏ ਪਏ ਸੀ ਧੁੱਪ ਦੇ ਨਾਲ। ਤੇ ਸੋ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਤੇ ਸੋ ਕਿੱਦਾਂ ਦੀ ਲੱਗੀ ਵੀਡੀਓ, ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਲਾਈਕ ਵੀ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਆਪਾਂ ਮਿਲਦੇ ਹਾਂ ਫਿਰ, ਬਾਏ ਬਾਏ, ਟੇਕ ਕੇਅਰ।